ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਨੋਟ ਕਰ ਲਿਓ। ਪਿੰਡ ਘੋਗਾ ਤੇ ਜ਼ਿਲ੍ਹੇ ਦੀ ਜੇ ਗੱਲ ਕਰੀਏ ਤਾਂ ਗੁਰਦਾਸਪੁਰ ਆ ਗਿਆ ਸੱਜਣੋ। ਉਂਕਾਰ ਵੀਰ ਕੋਲੇ ਆ ਇਸ ਵੇਲੇ ਘੋਗੇ ਪਿੰਡ ਦੇ ਵਿੱਚ। ਦੋ ਝੋਟੀਆਂ ਤੇ ਸੋਚਿਆ ਦੋਵੇਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ ਕਿ ਕਿਸੇ ਲੈਣ ਵਾਲੇ ਭਰਾ ਕੋਲੇ ਪਹੁੰਚ ਜਾਊਗੀ ਵੀਡੀਓ। ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ ਗਿੱਲੀਆਂ ਹਾਜ਼ਰ, ਨਾੜੂਏ ਜਮਾਂ ਹੀ ਨਾਲ, ਤਾਜ਼ੀਆਂ ਝੋਟੀਆਂ ਉਂਕਾਰ ਲੈ ਕੇ ਆਇਆ ਸੱਜਣੋ। ਕਿੰਨਾ ਕਿੰਨਾ ਇਹਨਾਂ ਕੋਲੇ ਦੁੱਧ ਵਾਦਾ, ਕੀ ਇਹਨਾਂ ਦੀ ਡਿਟੇਲ ਆ, ਉਹ ਆਪਾਂ ਜਾਣਕਾਰੀ ਲੈਂਦੇ ਆ ਭਰਾ ਤੋਂ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਤੇ ਕੋਈ ਵੀ ਪਸ਼ੂ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰਿਓ, ਤੁਹਾਡਾ ਧੰਨਵਾਦ ਹੋਊਗਾ। ਤੇ ਨਵੇਂ ਵੀਰਾਂ ਨੂੰ ਰਿਕੁਐਸਟ ਬੇਨਤੀ ਵੀ ਰਹਿੰਦੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੇਖੋ ਸੱਜਣੋ, ਝੋਟੀ ਖੜੀ ਸਕਰੀਨ ਤੇ ਜਿਹੜੀ ਗੱਲਬਾਤ ਹੋਈ ਭਰਾ ਨਾਲ, ਤੇ ਦੋ ਦੰਦ ਆ ਸੱਜਣੋ ਕੱਟੀ ਇਹ, ਤੇ ਕੱਦ ਕਾਠ ਲੇਵਾ ਭਾਂਡਾ ਕਰਮ ਵਾਲੀ ਇਹ ਆਂਦੀ ਵੀ ਮੈਨੂੰ ਹੀ ਲੱਗਾ। ਆਜੋ ਕਰੀਏ ਗੱਲਬਾਤ, ਉਂਕਾਰ ਤੋਂ ਲੈਨੇ ਜਾਣਕਾਰੀ। ਉਂਕਾਰ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਤੇ ਫਿਰ ਮੇਲੇ ਗੇਲੇ ਵੇਖ ਕੇ ਮੁੜਿਆ ਵਾਪਸੀ?
ਬਹੁਤ ਵਧੀਆ, ਬਹੁਤ ਵਧੀਆ। ਬਹੁਤ ਵਧੀਆ ਜੀ, ਬਹੁਤ ਵਧੀਆ, ਮੇਲਾ ਬਹੁਤ ਵਧੀਆ ਰਿਹਾ।
ਅੱਛਾ, ਵਧੀਆ ਚੜ੍ਹਦੀ ਕਲਾ ਲਾ ਰਿਹਾ।
ਹਾਂਜੀ ਹਾਂਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਆ ਪ੍ਰਮਾਤਮਾ ਚੜ੍ਹਦੀ ਕਲਾ ਹੀ ਰੱਖੇ ਹਨਾ।
ਹਾਂਜੀ ਹਾਂਜੀ।
ਤੇ ਆਪਣਾ ਐਡਰੈਸ ਉਂਕਾਰ ਵੀਰੇ?
ਐਡਰੈਸ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਉਂਕਾਰ ਸਿੰਘ, ਨੰਬਰ 9779283441।
ਨੰਬਰ ਇੱਕ ਵਾਰੀ ਹੋਰ ਰਿਪੀਟ ਕਰ।
9779283441।
ਤਕਰੀਬਨ ਸਾਰੇ ਜਾਣਦੇ ਹੀ ਆ ਭੈਣਾਂ ਭਰਾ ਹਨਾ।
ਹਾਂਜੀ ਹਾਂਜੀ, ਬਹੁਤ ਮਿਹਰਬਾਨੀ ਆ ਜੀ, ਦਿਲੋਂ ਧੰਨਵਾਦ ਆ।
ਪਿਆਰ ਸਤਿਕਾਰ ਕਰਦੇ ਆ ਸਾਰੇ। ਹਾਂ, ਜਿਹੜੇ ਹਨਾ, ਆਪਣੇ ਨਿਮਾਣਿਆਂ ਨੂੰ ਪਿਆਰ ਕਰਦੇ ਆ।
ਹਾਂ, ਜਿਹੜੇ ਪਿਆਰ ਬਸ ਬਸ ਜੀ।
ਤੇ ਅੱਜ ਫਿਰ ਦੋ ਝੋਟੀਆਂ ਵਿਖਾ ਦਈਏ ਕੇਰਾਂ?
ਹਾਂਜੀ, ਦੋ ਹੀ ਵਿਖਾਈਏ, ਪਸ਼ੂ ਤਾਂ ਆਪਣੇ ਕੋਲ ਦਿਖਾਲ ਦੋ ਹੈਗੇ ਵੀ ਆ।
ਹਾਂ, ਪਰ ਉਹ ਆਪਾਂ ਹਜੇ ਅਗਲੀ ਵੀਡੀਓ 'ਚ ਵਿਖਾਵਾਂਗੇ।
ਤੇ ਆਪਣਾ ਥੋੜਾ ਜਿਹਾ ਮਤਲਬ ਹੁੰਦਾ ਵੀ ਥੋੜਾ ਜਿਹਾ ਸਾਂਭ ਕੇ ਬਈ ਝੋਟੀਆਂ ਜਿਹੜੀਆਂ ਵਾ, ਆਪਾਂ ਜੋ ਚੀਜ਼ ਆ ਉਹ ਕੁਝ ਕਹਿੰਦੇ ਆ।
ਠੀਕ ਆ।
ਝੋਟੀਆਂ ਅਸਲ ਮਾਲਵੇ ਦੀਆਂ।
ਹਾਂ, ਅਸਲ ਮਾਲਵੇ 'ਚੋਂ ਆਈਆਂ ਹੈ।
ਹਾਂ,
ਤੇ ਉਂਕਾਰ ਵੀਰੇ ਇਹ ਦੂਜਾ ਝੋਟੀ ਦੀ ਕੀ ਡਿਟੇਲ ਆ?
ਇਹ ਬਈ ਦੋ ਦੰਦ ਕੱਟੀ ਆ।
ਠੀਕ ਆ।
ਕੱਟੀ ਜਿਹੜੀ ਆ ਇਹ ਕਰਮਾਂ ਵਾਲੀ ਆ, ਦੇਖੋ ਜੀ, ਇਹਨੂੰ ਪਤਾ ਨਹੀਂ ਗਾਵਾਂ HF ਗਾਵਾਂ ਵਾਂਗੂ ਬਈ ਠੰਡੀ ਆ।
ਕਿਆ ਬਾਤ,
ਮੈਂ ਪੁੱਠੀ ਸਾਈਡ ਤੇ ਬੈਠਾ, ਦਿਖਾ ਦੇ।
ਲੈ ਯਾਰ ਕਿਆ ਬਾਤ ਆ ਹਨਾ।
ਹਾਂ
ਐਡੀ ਸੀਲ ਨਿਕਲੀ ਕਰਮ ਵਾਲੀ, ਜਿਹੜੇ ਟਾਈਮ ਇਹਨੇ ਛੜਾਂ ਮਾਰਨੀਆਂ ਸੀ ਤੇ ਇਹਨੂੰ ਪਤਾ ਹੀ ਕੱਖ ਨਹੀਂ।
ਹਾਂ, ਦੇਖ ਲੈ ਬਈ। ਹਾਂ ਬਈ, ਆ ਦੇਖ, ਜੈਡ ਬਲੈਕ ਹੈ, ਪੂਛ ਤੱਕ ਹੀ ਕਾਲੀ ਆ।
ਹਾਂ,
ਇਹਦੇ ਕਰਮਾਂ ਵਾਲੀ ਦੇ ਇੱਥੋਂ ਥਾਂ ਆ ਦੇਖ, ਆ ਦੇਖ ਤੇ ਥਣ ਵਿਖਾ ਲਾ, ਆ ਦੇਖ ਮਗਰ ਵੀ ਬਈ ਕੱਟੀ ਆ, ਥੋੜਾ ਡਰਦੀ ਜ਼ਰੂਰ ਆ ਪਰ ਹਿੱਲਣ ਵਾਲੀ ਨਹੀਂ।
ਨਹੀਂ ਕੋਈ ਸ਼ੱਕ ਨਹੀਂ ਜੱਟਾ, ਬਾਹਲੀ ਜ਼ਿਆਦਾ ਜੈਲੀ ਆ ਹਨਾ। ਤੇ ਮਗਰ ਵੀ ਇਹਦੇ ਕੱਟੀ ਆ। ਕਿਆ ਬਾਤ। ਹਾਂ, ਤੇ ਉਂਕਾਰ ਵੀਰੇ ਕਿੰਨੇ ਦਿਨਾਂ ਦੀ ਸੂਈ ਇਹ?
ਆ ਦੇਖ, ਆ ਦੇਖ ਬਈ, ਇਹਨੂੰ ਬਈ ਸੂਈ ਨੂੰ ਅੱਜ ਤੀਸਰਾ ਕੁ ਦਿਨ ਹੋਊਗਾ, 10 ਕਿਲੋ ਠੰਡਾ ਬੋਲਾ ਤੇ ਪਿਆ।
ਹੁਣੇ ਹੀ ਕਿੱਲੇ ਠੋਕ ਦੂਗੀ।
ਤਿੰਨਾਂ ਦਿਨਾਂ ਦੀ ਸੂਈ ਥੱਲੇ 10 ਕਿਲੋ ਬੋਲਾ ਹਾਜ਼ਰ ਆ ਤੇ ਮਗਰ ਵੀ ਕੱਟੀ ਆ ਗਈ।
ਹਾਂ, 10 ਨਾ ਬੋਲਾ ਹੋਵੇ ਤੇ ਆਪਣੀ ਫੁੱਲ ਗਾਰੰਟੀ ਆ, ਕਿਰਾਇਆ ਵੀ ਬਈ ਸਾਡਾ ਹੋਊਗਾ।
ਅੱਛਾ, ਜੇ ਦੋ ਦੰਦ ਵੀ ਨਾ ਹੋਵੇ ਤਾਂ ਵੀ?
ਕਿਉਂ ਬਾਈ, ਦੋ ਦੰਦ ਤੇ ਦੋ ਹੀ ਕਵਾਂਗੇ।
ਕਿਆ ਬਾਤ ਆ।
ਆ ਦੇਖੀ, ਚੰਗੀ ਤਰ੍ਹਾਂ ਦਿਖਾ।
ਨਹੀਂ ਠੀਕ, ਨਹੀਂ ਦਿਖਾ ਤੇ ਹੀ ਤਸੱਲੀ ਹੋ ਗਈ ਪੂਰੀ।
ਹਾਂ,
ਵੇਖੋ ਸੱਜਣੋ, ਦੋ ਦੰਦ ਕੱਟੀ ਆ, ਜਿਉਂਦੀ ਰਵੇ।
ਦਿਖਾ ਬਈ।
ਵੇਖੋ, ਹਾਂ, ਕੋਈ ਸ਼ੱਕ ਨਹੀਂ।
ਕੀ ਚੀਜ਼ ਆ। ਬਹੁਤ ਨਸਲ ਆ ਕੱਟੀ ਦੀ ਬਈ।
ਹਾਂ, ਚੰਗਾ ਪਿੱਠ ਪੁੜਾ ਹਨਾ, ਤੇ ਕੱਦ ਕਾਠ।
ਹਾਂਜੀ ਹਾਂਜੀ। ਤੇ ਜੇ ਬਈ ਕੱਟੀ ਖੁੱਲੀ ਵੀ ਨਾ ਮਿਲੇ ਤਾਂ ਫਿਰ ਫਾਇਦਾ ਵੀ ਨਹੀਂ ਕੋਈ ਕੱਟੀ ਦਾ।
ਹਾਂ, ਸਹੀ ਗੱਲ ਆ ਹਨਾ।
ਹਾਂ
ਵੇਖੋ ਸੱਜਣੋ,
ਹਾਂ, ਬੱਚੇ ਦੇ ਬਈ ਮਗਰ ਆਣਾ ਕਰਦੀ ਫਿਰਦੀ, ਇਹਨਾਂ ਕੋਈ ਕਹੇ ਬੱਚੇ ਨਹੀਂ ਮੇਰੇ ਸਿਆਂ।
ਹਾਂ ਸਹੀ ਗੱਲ ਆ, ਸਹੀ ਗੱਲ ਆ ਜੱਟਾ। ਸਰੀਰਕ ਢਾਂਚਾ ਬਹੁਤ ਸੋਹਣਾ ਕੱਟੀ ਦਾ ਹਨਾ, ਤੇ ਜਿਹੜੇ ਭੈਣ ਭਰਾ ਨੇ ਸਾਂਭੀ ਆ ਯਾਰ, ਉਹਨੇ ਸਾਂਭੀ ਵੀ ਬਹੁਤ ਆ, ਵੀ ਐ ਰੂਹ ਨਾਲ ਸਾਂਭੀ ਆ ਹਨਾ, ਕੋਈ ਸ਼ੱਕ ਨਹੀਂ।
ਹਾਂ, ਬਾਕੀ ਸਾਂਭੀ ਸਾਂਭੀ ਵੀ ਬਹੁਤ ਹੈ। ਬਸ ਬਸ ਬਈ। ਹਾਂਜੀ ਹਾਂਜੀ, ਬਾਕੀ ਪੂਛ ਤੱਕ ਹੀ ਬਈ ਕਾਲੀ ਆ।
ਹਾਂ, ਐਵੇਂ ਦੋ ਕੁ ਵਾਲ ਆ ਪੂਰੇ ਤੇ ਬਾਕੀ ਸਾਰੀ ਜੈਡ ਬਲੈਕ।
ਹਾਂਜੀ ਹਾਂਜੀ। ਬਾਕੀ ਬਹੁਤ ਜ਼ਿਆਦਾ ਬਈ ਕੱਟੀ ਆ, ਸਿਫਤ ਇਹਦੀ ਵੀ ਲੋੜ ਹੀ ਨਹੀਂ ਕਰਨ ਦੀ।
ਹਾਂ, ਉਹ ਤਾਂ ਭੈਣਾਂ ਭਰਾਵਾਂ ਨੇ ਆਪ ਹੀ ਵੇਖ ਲੈਣੀ ਆ।
ਜੀ ਹਾਂਜੀ ਹਾਂਜੀ।
ਕਹਿੰਦਾ ਨਾ ਹੀਰਾ ਤਾਂ ਰੂੜੀ ਤੇ ਵੀ ਜਗਦਾ।
ਹਾਂ,
ਓਕੇ ਰਿਪੋਰਟ। ਤੇ ਸ਼ਾਹ ਜੀ, ਇਹਦਾ ਓਮਕਾਰ ਵੀਰੇ ਰੇਟ ਕੀ ਰਹੂਗਾ?
ਰੇਟ ਸੰਧੂ ਸਾਹਿਬ ਜੋ ਤੁਸੀਂ ਕਹੋਗੇ, ਇੱਕ ਵਾਰ ਨਹੀਂ ਆ 10 ਵਾਰ ਬਹਿ ਕੇ ਦਿਖਾਉਂਦੇ। ਇਹ ਨਹੀਂ ਵੀ ਕੱਟੀ ਲੱਤਾਂ ਮਾਰਦੀ।
ਆਏ ਹਾਏ, ਤੈਨੂੰ ਸਵਾਦ ਹੀ ਆਈ ਜਾਂਦਾ ਹੋਣਾ ਬਹਿ ਬਹਿ ਕੇ ਵਾਰੀ ਵਾਰੀ।
ਸਵਾਦ ਬਈ ਹੈ ਹੀ, ਹੈ ਹੀ ਕੱਟੀ ਬਹੁਤ ਖਰੀ।
ਹਾਂ, ਤੂੰ ਧਾਰ ਦੇਤੀ ਤੇ ਪਸਮਿਆ ਹੀ ਹੋ।
ਕਿਆ ਬਾਤਾਂ ਨੇ ਇਹਦੀਆਂ। ਬਸ ਮੈਂ ਆਈ। ਹਾਂ, ਸਹੀ ਗੱਲ।
ਹਾਂ, ਵੇਖ ਲਾ, ਠੋਕ ਗਈ ਨਾ ਕਿੱਲੇ।
ਬਸ ਬਈ ਇਹਦੇ ਦੋਵਾਂ ਸਾਈਡਾਂ ਤੇ ਨਾਲਾਂ ਲੇਵਿਆਂ ਦੇ ਬਹੁਤ ਆ।
ਹਾਂ, ਨਸਲ ਦਾ ਫਰਕ ਹੁੰਦਾ ਕਿ ਨਹੀਂ ਚੰਗੇ ਜਾਨਵਰ ਦਾ ਹਨਾ।
ਹਾਂ ਬਸ ਬਈ। ਹਾਂਜੀ ਹਾਂਜੀ।
ਤੇ ਓਮਕਾਰ ਵੀਰੇ ਕਿੰਨੇ ਦੀ ਫਿਰ ਛੱਡਣੀ ਇਹ? ਹੁਣ ਐ ਨਾ ਹੋਵੇ ਬਾਹਲੀ ਸਿਫਤ ਕਰਕੇ ਤੇ ਆਪਾਂ ਮੁੱਲ ਬਾਹਲਾ ਕਰ ਲਈਏ।
ਬਈ ਕਿੱਥੋਂ ਕਿੱਥੋਂ ਲੇਵਾ ਸਟਾਰਟ ਕਰਦੀ, ਕਿੰਨੀਆਂ ਨਾੜਾਂ ਵਾ ਆਹ ਵੱਟ ਕਿੰਨੇ ਆ।
ਮੈਂ ਨਾ ਐਨ ਕੱਲੀ ਕੱਲੀ ਚੀਜ਼ ਵਿਖਾਤੀ ਆ ਰੂਹ ਨਾਲ ਆਪਾਂ।
ਦੁੱਧ ਕੱਟੀ ਬਈ 12 ਵੀ ਦੇਈ ਜਾਵੇ, ਅਸੀਂ ਕਹਿੰਦੇ ਪਲੂਣ ਦਾ 12 ਹੀ ਬਹੁਤ ਆ।
ਨਹੀਂ ਦੇਊਗੀ ਖੁੱਲਾ,
ਤੇ 10 ਤੇ ਜਮਾਂ ਤਿਆਰ ਆ।
ਤਿਆਰ ਆ ਦੱਸ ਹੁਣ।
ਤੇ ਜਮਾਂ ਜਾਇਜ਼ ਹੀ ਕੀਮਤ ਕਰੀਏ, ਡੇਢ ਕੁ ਕਰ ਲਈਏ।
ਜਾਇਜ਼ ਕਰੀਏ ਯਾਰ, ਨਹੀਂ 2.25 ਕਰ ਲਈਏ, ਆਪਣੇ ਕਿੱਲੇ ਤੇ ਆ ਹਨਾ।
ਜਿਹੜੇ ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਬਾਈ। ਕੱਟੀ ਬਈ 1.20 ਦੀ ਦੇ ਦਾਂਗੇ।
ਨਹੀਂ ਕਰ ਦਈਏ ਓਮਕਾਰ ਵੀਰੇ ਮਾਨਤਾਨ, ਦੇਣ ਨੂੰ ਤਾਂ ਸਵਾ ਦੀ ਵੀ ਦੇ ਦੇ
ਜੋ ਜੋ ਸੰਧੂ ਸਾਹਿਬ ਕਹੋਗੇ ਉਹ ਕਰ ਦੇਣੀ, ਜੋ ਕਹੋਗੇ।
ਹੈ।
ਦੇਖੋ ਪੂਛ ਤੱਕ ਹੀ ਕਾਲੀ ਹੈ। ਜੋ ਤੁਸੀਂ ਕਹੋਗੇ ਤੁਹਾਡਾ ਕਹਿਣਾ ਨਹੀਂ ਮੋੜਦੇ।
ਵਾਕਿਆ ਇੱਕ 13 ਦੀ ਦੇ ਦਈਏ, 1 ਲੱਖ।
ਇੱਕ 10 ਦੀ ਬਈ, 10,000 ਦੀ।
ਅੱਛਾ, ਵੱਡੀ ਆਫਰ ਓਮਕਾਰ ਵੱਲੋਂ।
ਹਾਂ, ਵੱਡੀ ਆਫਰ, ਜਮਾਂ ਹੀ ਜਾਇਜ਼ ਬਈ।
ਲਓ ਵੀ ਸੱਜਣੋ, 1,10,000 ਦੀ ਵੀਰ ਨੇ ਕਹਿ ਆ।
ਕੱਟੀ ਬਈ ਬਹੁਤ ਚੰਗੀ,
ਕੱਟੀ ਵੇਖੋਗੇ ਤੇ ਰੂਹ ਖੁਸ਼ ਹੋਊਗੀ, ਬਹੁਤ ਟੌਪ ਦੀ ਝੋਟੀ ਆ ਮਿੱਤਰੋ, ਗਾਵਾਂ ਵਰਗੀ ਸੀਲ।
ਬਸ ਬਹੁਤ ਟੌਪ ਦੀ, ਬਹੁਤ ਜ਼ਿਆਦਾ ਚੰਗੀ ਬਈ। ਹਾਂਜੀ ਹਾਂਜੀ।
ਤੇ ਇੱਕ ਓਮਕਾਰ ਵੀਰੇ ਅੱਗੇ ਆ ਗਈ,
ਇਹ ਵੀ ਬਈ ਪਲੂਣ ਆ,
ਇਹ ਵੀ ਪਹਿਲਣ ਆ।
ਪਹਿਲਣ ਪਹਿਲਣ, ਜਮਾਂ ਤਾਜੀ ਸੂਈ ਬਈ।
ਕਿਆ ਬਾਤ ਆ, ਬੜੀ ਬਰੀਕੀ ਬਰੂਕੀ ਲੱਗੀ ਆ, ਜਮਾਂ ਹੀ ਗਿੱਲੀ ਇਹ ਵੀ।
ਹਾਂ ਹਾਂ,
ਨਹੀਂ ਠੀਕ ਆ, ਵੇਖ ਕੇ ਹੀ ਕੱਟੀ।
ਆ ਦੇਖ ਬਈ, ਬਹੁਤ ਜ਼ਿਆਦਾ ਕੱਟੀ ਚੰਗੀ ਆ। ਇਹਦੇ ਬਈ ਲੇਵੇ ਦੇ ਇਧਰ ਆ ਨਾੜਾਂ ਦਿਖਾ, ਕੀ ਰੱਬ ਨੇ ਰੰਗ ਭਾਗ ਲਾਏ ਕੱਟੀ ਨੂੰ।
ਹਾਂ, ਬੜੀ ਨਿਖਰੀ ਆ ਜਿਹੜੇ ਹਿਸਾਬ ਨਾਲ ਛੋਟੀ ਆ।
ਹਾਂ,
ਵੇਖੋ ਸੱਜਣੋ, ਦੁੱਧ ਵਾਲੀਆਂ ਨਾੜਾਂ ਵੇਖੋ ਲੇਵੇ ਤੇ ਕਰਮ ਵਾਲੀ ਦੇ ਨਾ।
ਥਣਾਂ ਦੇ ਬਈ ਗੈਪ ਦਿਖਾ ਚਮਾਂ ਦਾ ਜੀ।
ਹਾਂ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਚੈੱਕ ਕਰੋ ਸੱਜਣੋ।
ਹਾਂ ਹਾਂ।
ਬਹੁਤ ਟੌਪ ਦਾ ਲੱਗਿਆ ਹੋਇਆ ਥਣ ਲੇਵਾ।
ਹੋਰ ਬਈ ਕੋਈ ਔਲ ਸ਼ੋਲ ਨਹੀਂ ਬਈ, ਮੈਂ ਕਹਿੰਦਾ ਢੋਲ ਲਾ ਕੇ ਵਜਾਉਂਦੇ ਆਉਂਦੀ ਕੱਟੀ ਹਿੱਲਣ ਵੀ।
ਇਹਨੂੰ ਵੀ। ਅੱਛਾ, ਇਹਦੇ ਮਗਰ ਬੱਚਾ ਕੱਟਾ ਆ ਗਿਆ ਹਨ।
ਹਾਂ, ਇਹਦੇ ਬੱਚਾ ਮਗਰ ਕੱਟਾ, ਕੱਟਾ ਗਲਤ ਜਾਂਦਾ।
ਕੋਈ ਨਹੀਂ, ਭੁਲੇਖਾ ਖਾ ਗਿਆ ਮਾਂ ਦਾ।
ਹਾਂ ਹਾਂ।
ਬਰੀਕੀ ਓਂਕਾਰ ਵੀਰੇ, ਮਗਰ ਬੈਕ ਸਾਈਡ ਬਹੁਤ ਆ ਲੇਵੇ 'ਚ।
ਬੈਕ ਸਾਈਡ ਬਈ ਉਦਾਂ ਹੀ ਕੱਟੀ ਬਹੁਤ ਚੰਗੀ ਆ ਤੇ
ਹਾਂ, ਵੇਖੋ ਸੱਜਣੋ, ਲੇਵੇ ਲਾਲ ਦੀ ਆ, ਬਟਨ ਵੀ ਹੈਗੇ ਆ।
ਬਾਕੀ ਬਟਨ ਵੀ ਹੈਗੇ ਆ। ਕੱਟੀ ਦਾ ਬਈ ਕੋਈ ਅੰਤ ਹੀ ਨਹੀਂ, ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ
ਤੇਰਾ ਇਰਾਦਾ ਵੀ ਧਾਰਾਂ ਇਹਦੀਆਂ ਵੀ ਚੈੱਕ ਕਰਾ ਦਈਏ।
ਧਾਰਾਂ ਬਈ। ਇਹ ਹੈ ਹੀ ਕੱਟੀ ਬਹੁਤ ਚੰਗੀ ਹੈ।
ਨਹੀਂ, ਕੋਈ ਸ਼ੱਕ ਨਹੀਂ।
ਹਾਂ, ਬਾਕੀ ਛੋਟੀ ਵੀ ਨਹੀਂ ਕੱਟੀ, ਵੱਡੀ ਆ, ਬਰੀਕੀ ਬਹੁਤ ਆ, ਸ਼ਕੀਨੀ ਬਹੁਤ।
ਨਹੀਂ, ਚੰਗੀ ਹੈ, ਚੰਗੀ ਹੈ।
ਬਾਕੀ ਬਈ ਇਹ ਗੱਲ ਦੀ ਸੰਧੂ ਸਾਹਿਬ ਗਾਰੰਟੀ ਆ, ਕੱਟੀਆਂ ਲੋਕਲ ਹੋਣਗੀਆਂ, ਅਸੀਂ 50 ਗੁਣਾ ਡੰਨ ਭਰਨ ਨੂੰ ਤਿਆਰ ਹੋਵਾਂਗੇ।
ਸਿੰਘ ਕਿੱਡਾ ਚੰਗਾ। ਹਾਂਜੀ, ਹਾਂ।
ਹਾਂ ਹਾਂ, ਮਾਲਵੇ ਖਾਸ ਬਈ ਰਾਮਪੁਰੇ ਬਠਿੰਡੇ ਸਾਈਡ ਦੀਆਂ ਕੱਟੀਆਂ
ਅੱਛਾ, ਵੀ ਮਾਲਵੇ ਚੋਂ ਹੀ ਆਈਆਂ। ਓਕੇ, ਠੀਕ ਆ। ਦੁੱਧ ਨੂੰ ਮਾਲ ਬਹੁਤ ਚੰਗਾ ਉਧਰ।
ਬਹੁਤ ਚੰਗੀਆਂ ਬਈ। ਇਹ ਦੁੱਧ ਇਹਨਾਂ ਦੀ ਪਛਾੜ ਪਛਾੜ ਬਹੁਤ ਲੰਮੀ ਹੈ, 8 ਮਹੀਨੇ ਤੱਕ ਪਛਾੜ ਤੇ ਦੁੱਧ ਦੇ ਜਾਂਦੀ।
ਬਾਕੀ ਤੂੰ ਲਿਆਉਣਾ ਹੀ ਅੱਗੇ ਉਧਰੋਂ। ਹਾਂ, ਦੇ ਜਾਂਦੀਆਂ ਹਨਾ।
ਹਾਂਜੀ ਹਾਂਜੀ।
ਨਹੀਂ ਠੀਕ,
ਆਹ ਵੇਖੀ ਬਈ ਸੰਧੂ ਸਾਹਿਬ, ਥਣ ਕੱਢ ਗਈ, ਮੈਂ ਕਹਿੰਦਾ ਮੂੰਹ ਲਾਉਂਦਿਆਂ ਪਸਮ ਆਈ ਆ।
ਠੋਕ ਗਈ ਕੱਲੇ। ਹਾਂ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ।
ਨਹੀਂ, ਚੰਗੀ ਆ ਕੱਟੀ ਇਹ ਵੀ ਤੇਰੀ। ਵੇਖੋ ਸੱਜਣੋ।
ਧਾਰਾਂ ਬਈ ਸੰਧੂ ਸਾਹਿਬ, ਇੱਕ ਬੰਦੇ ਦਾ ਮੈਸੇਜ ਆਇਆ, ਥੱਲੇ ਨਾ ਹੀ ਮਾਰਿਓ।
ਹਾਂ, ਹਨਾ, ਕਹਿੰਦੇ ਫਿਰ 13ਵਾਂ ਰਾਤਾਂ ਥੱਲੇ ਡੋਲੀ ਜਾਂਦੇ ਆ।
ਨਹੀਂ ਮਾਰਦੇ ਬਈ। ਹਾਂ ਹਾਂ ਹਾਂ,
ਚਲੋ, ਜੋ ਕੋਈ ਭੈਣ ਭਰਾ ਆਪਾਂ ਨੂੰ ਸਿੱਖਿਆ ਦਿੰਦਾ ਲੈਣੀ ਚਾਹੀਦੀ ਆ।
ਬਸ ਬਸ ਬਈ,
ਆਪਾਂ ਉਹਨਾਂ ਦੇ ਆਦਰ 'ਚ ਰਹਿਣਾ ਸਿੱਖਿਆ।
ਬਸ ਬਈ। ਚੋਣ ਦਿਖਾਈ ਹੁਣ, ਚੋਣ ਤਾਂ ਮੈਂ ਕਹਿੰਦਾ ਬਈ ਇਹਦਾ ਖੋਲਿਆਂ ਵਾਲਾ ਚੋਣ ਲੱਗਿਆ ਕੱਟੀ ਨੂੰ, ਫੇਰ ਚੋਣ।
ਚੋਣ ਬਹੁਤ ਚੰਗਾ ਜੱਟਾ। ਕਿਆ ਬਾਤ, ਨਹੀਂ ਕੋਈ ਸ਼ੱਕ, ਐਨ ਓਕੇ ਰਿਪੋਰਟ ਆ ਹਨਾ।
ਹਾਂ ਹਾਂ, ਬਸ ਮਾਰ ਦੇ।
ਮਗਰਲਿਆਂ ਚੋਂ ਵੀ ਮਾਰਦੇ ਦੋ ਦੋ ਧਾਰਾਂ।
ਆ ਦਿਖਾ ਬਈ ਤੂੰ ਨੇੜੇ ਕਰਕੇ ਇੱਕ ਵਾਰ।
ਮੈਂ ਕਿਹਾ ਵੀ ਕਿਤੇ ਕੈਮਰੇ ਤੋਂ ਨਾ ਡਰ ਜੀ ਮਾੜੀ ਜੀ।
ਨਾ ਡਰਦੀ ਨਹੀਂ ਆ ਬਈ ਇਹ, ਇਹ ਢੋਲ ਵਜਾ।
ਓਕੇ ਆ, ਬਹੁਤ ਸੋਹਣਾ ਚੋਣ ਆ।
ਹਾਂ
ਨਹੀਂ ਠੀਕ ਆ,
ਆ ਦੇਖ ਮਗਰਲਿਆਂ ਦਾ ਵੀ ਬਈ ਸਿਰਾ ਹੀ ਆ।
ਮਗਰਲਿਆਂ ਚੋਂ ਵੀ ਮਾਰਦੇ, ਮਗਰਲੇ ਅਗਲਿਆਂ ਨਾਲੋਂ ਵੀ ਸਿਰਾ।
ਦੇਖ ਬਈ ਕੱਟੀ ਬਹੁਤ ਸਿਰਾ ਬਈ।
ਕਿਆ ਬਾਤ। ਹਾਂ, ਕੋਈ ਸ਼ੱਕ ਨਹੀਂ। ਤੋਰ ਕਰਾ ਦਈਏ ਚੈੱਕ
ਤੋਰ ਬਈ ਚੈੱਕ ਕਰਾਉਂਦੇ ਪੂਰੀ ਇਹਦੀ।
ਹਨਾ, ਨਾਲੇ ਚੌਕੀ ਮੂੰਹੋਂ।
ਹਾਂ, ਬਲੂਨ ਝੋਟੀ ਚਾਰ ਦੰਦ ਬਈ। ਹਾਂ, ਲੇਵੇ ਤੇ ਦਿਖਾ ਕੀ ਜੇ ਪਸਮ ਕੇ ਹੋਰ ਕੁਝ ਬਣ ਗਈ ਆ।
ਹਾਂ ਹਾਂ, ਖਿੜੂਗੀ ਥੱਲੇ, ਹੋਰ ਦੁੱਧ ਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ।
ਉਧਰ ਨੂੰ ਹੀ ਮੋੜ ਮੈਂ ਤਾਂ ਨਾ।
ਉਧਰ ਨੂੰ ਮੋੜ ਦੀ।
ਹੋਰ ਵੇਖਿਓ ਸੱਜਣੋ, ਤੋਰ ਕਰੋ ਚੈੱਕ।
ਲਓ ਸੰਧੂ ਸਾਹਿਬ,
ਕਿਆ ਬਾਤ ਆ ਸੱਜਣੋ, ਜਿਵੇਂ ਜਿਵੇਂ ਦੁੱਧ ਤੇ ਆ ਗਈ ਨਾ ਕੱਟੀ, ਥੱਲਿਓਂ ਨਿਖਰਿਆ ਬਹੁਤ ਕਰੂਗੀ।
ਕੱਟੀ ਬਈ ਦੁੱਧ ਇਹ ਵੀ 14-15 ਕਿਲੋ ਦੇ ਦੇਣ ਆ ਦੇ ਹੱਕਦਾਰ ਆ।
ਦੇਣ ਦੇ ਹੱਕਦਾਰ ਇਹਨੇ ਇੰਨੀ ਥੱਲਿਓਂ ਬਣਿਆ ਕਰਨਾ ਹੋਰ ਜਦੋਂ ਬੌਲੇ ਚੋਂ ਬਾਹਰ ਆ ਗਈ।
ਹਾਂਜੀ ਹਾਂਜੀ, ਬਸ ਬਸ ਬਾਈ।
ਕਿਆ ਬਾਤ ਆ।
ਤੇ ਓਮਕਾਰ ਵੀਰੇ, ਫਿਰ ਰੇਟ ਇਹਦਾ ਵੀ ਕਰ ਦਈਏ।
ਰੇਟ ਬਾਈ ਸੰਧੂ ਸਾਹਿਬ, ਆ ਦਿਖਾ ਡਿਜ਼ਾਈਨ ਕੀ ਲੱਗਾ।
ਡਿਜ਼ਾਈਨ ਵਿਖਾਤੇ ਆਪਾਂ ਇਹਦੇ ਪੂਰੇ ਟੌਪ ਦੇ।
ਇੱਕ ਗੱਲ ਸੰਧੂ ਸਾਹਿਬ ਹੋਰ ਆ।
ਹਾਂਜੀ।
ਇਸ ਗੱਲ ਦੇ ਵੀ ਆਪਾਂ ਦੇਣਦਾਰ ਆ।
ਹਾਂਜੀ।
ਅੱਜ ਤਰੀਕ ਆ 16 ਤਰੀਕ ਆ।
ਆ 16। ਹਾਂਜੀ।
ਜੇ ਸਾਡੀ ਕੱਟੀ ਦੀ 7 ਵਜੇ ਦੀ ਚਵਾਈ ਹੋਊਗੀ।
ਵੀ ਆਪਾਂ ਵਿਖਾ ਸਕਦੇ, ਕੈਮਰੇ ਲੱਗੇ ਆ।
ਕੈਮਰੇ ਅੱਗੇ ਵਿਖਾ ਸਕਦੇ ਆ। ਜੇ 7 ਵਜੇ ਦੀ ਨਾ ਚਵਾਈ ਹੋਵੇ, 20,000 ਰੁਪਇਆ ਡਨ ਕੋਈ ਲਾ। ਇਹ ਨਾ ਕੋਈ ਕਵੇ।
ਹਾਂ, ਵੀ ਅਗਲਾ ਕਵੇ ਵੀ ਫਸੀ ਫਿਰਦੀ ਖਣੇ ਸਿੱਧੀ ਛੱਡੀ ਆ, ਹਨਾ?
ਹਾਂ, ਬਸ ਬਸ ਬਈ। ਹਾਂ, 7 ਵਜੇ ਦੀ ਚਵਾਈ ਤੇ ਆ। ਮੈਂ ਰਾਤੀ ਮੰਡੀ ਆਇਆ, ਆਪਾਂ ਤਾਂ ਲੇਟ ਬਹੁਤ ਉੱਠੇ।
ਨਹੀਂ, ਠੀਕ ਆ, ਠੀਕ ਆ।
ਹਾਂ
ਤੇ ਕਿੰਨੇ ਦੀ ਫਿਰ ਦੇ ਦਈਏ ਵੀ?
ਬਾਈ, ਜੋ ਜਾਇਜ਼ ਆ ਸੰਧੂ ਸਾਹਿਬ, ਤੁਸੀਂ ਜੋ ਕਹੋਗੇ।
ਨਹੀਂ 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 ਨਹੀਂ,
ਕੱਟੀ ਤਾਂ ਬਾਈ ਇਹ ਵੀ ਡੇਢ ਹੀ ਡੇਢ ਕਰਦੀ ਆ, ਕਰਦੀ ਆ ਨਾ, ਪਰ ਆਪਾਂ ਜਾਇਜ਼ ਹੀ ਕਰਨਾ।
ਠੀਕ ਆ। ਡੇਢ ਡੇਢ ਨਹੀਂ ਕਰਦੀ, ਜਾਇਜ਼ ਦੱਸ ਕਿੰਨੇ ਦੀ।
ਤੁਸੀਂ ਸੰਧੂ ਸਾਹਿਬ ਜੋ ਕਰ ਦੋਗੇ।
ਨਹੀਂ, ਐ ਨਾ ਕਰ ਓਮਕਾਰ ਵੀਰੇ,
ਦੇ ਦਈਏ 1.20 ਦੀ ਦੇ ਦਈਏ,
ਨਹੀਂ ਹੋਰ ਕਰ ਦਈਏ। ਉਹ ਆਪਣੀ ਕੱਟੀ ਵੇਖ ਕਿੱਡੀ ਓੜਾ ਬੰਨਾ ਹੀ ਕੋਈ ਨਹੀਂ।
ਪਰ ਇਹ ਵੀ ਬਾਈ
ਇਹ ਆਪਦੀ ਜਗ੍ਹਾ ਬਾਹਲੀ ਚੰਗੀ ਆ, ਉਹ ਆਪਦੀ ਜਗ੍ਹਾ ਬਾਹਲੀ ਚੰਗੀ ਆ।
ਹਾਂ ਹਾਂ, ਇਹਦੀ ਪਿੱਠ ਪੁੱਠ ਬਹੁਤ ਆ ਬਾਈ, ਲੇਵਾ ਵਾਲਾ।
ਹਾਂ, ਨਹੀਂ ਲੇਵਾ ਬਾਹਲਾ ਢੰਗ ਤਰੀਕੇ ਦਾ, ਥਣ ਬਾਹਲਾ ਢੰਗ ਦਾ ਲੱਗਾ।
ਹਾਂ ਬਸ ਬਸ, ਥਣ ਬਾਈ ਫੇਰ ਨੇੜੇ ਕਰਕੇ ਦਿਖਾ।
ਤੇ ਵਿਖਾ ਤੇ ਕਿੰਨੇ ਦੀ ਦਈਏ ਫਿਰ?
ਜੋ ਸੰਧੂ ਸਾਹਿਬ ਕਹਿ ਦੋਗੇ।
ਨਹੀਂ, ਮਾੜਾ ਜਿਹਾ ਦੱਸ ਦੇ,
10 ਦੀ ਦੇ ਦਈਏ,
ਹੋਰ ਕਰ ਦਈਏ ਥੋੜਾ ਬਹੁਤਾ।
ਜੋ ਕਹਿ ਦੋਗੇ, ਜੋ ਕਹਿ ਦੋਗੇ।
ਹੈਂ, 7 ਦੀ ਦੇ ਦਈਏ।
5 ਦੀ ਦੇ ਦਾਂਗੇ, 5 ਦੀ ਦੇ ਦਾਂਗੇ, ਪੱਕੀ ਗੱਲ ਹੈ, ਜਮਾਂ ਜਾਇਜ਼ ਆ ਹੁਣ।
ਹੈਂ, ਪੱਕੀ ਗੱਲ ਆ? 1.5 ਦੀ ਜਾਇਜ਼ ਆ। ਲਓ ਵੀ ਸੱਜਣੋ, 1,05,000 ਦੀ ਮੂੰਹੋਂ ਚੌਗੀ ਕੱਟੀ, ਬਹੁਤ ਹੀ ਚੰਗੀ ਤਾਜੀ ਸੂਈ। ਤੇ ਇਹਦੇ ਕੋਲੇ ਜਿਹੜਾ ਹਾਜ਼ਰ ਕਿੰਨਾ ਦੁੱਧ ਆ ਹੁਣ?
ਚੱਲ ਚੱਲ ਕੱਟੀ ਚੱਲ ਬਾਈ, 10 ਆ।
10 ਲੀਟਰ ਐਨ ਮੈਨ ਵਾਲਾ।
ਹਾਂ, ਹੱਲੇ ਝੋਟੀ ਕੋ ਮੈਲਾ ਨਹੀਂ ਚੱਲਿਆ, ਹੱਲੇ ਤੇ ਜਮਾਂ ਤਾਜ਼ੀ ਆ।
ਨਹੀਂ ਠੀਕ, ਨਹੀਂ ਨਹੀਂ, ਹਜੇ ਤਾਂ ਤਾਜੀ ਆ, ਹਜੇ ਤਾਂ 5-7 ਦਿਨ ਨਹੀਂ ਮੈਲਾ ਚੱਲਦਾ, ਹਜੇ ਤਾਂ ਜਮਾਂ ਗਿੱਲੀ ਆ, ਕੋਈ ਸ਼ੱਕ ਨਹੀਂ।
ਬੱਚਾ ਦਿਖਾ ਕੇ ਆਹ ਦੇਖ ਬਾਈ। ਹਾਂ ਬਸ ਬਸ, ਜਮਾਂ ਜਮਾਂ ਤਾਜ਼ੀ ਆ। ਤੇ ਪਲੂੜ ਝੋਟੀਆਂ 10 ਬੋਲਾ ਦੇ ਦਿੰਦੀਆਂ।
ਨਹੀਂ ਦਿੰਦੀਆਂ, ਲੱਤਾਂ ਹੀ ਠੋਕਦੀਆਂ।
ਹਾਂ
ਵੇਖੋ ਸੱਜਣੋ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ, ਦੁੱਧ ਦੁੱਧ ਵਾਲੀਆਂ ਨਾੜਾਂ ਨਾ ਵਾਰ-ਵਾਰ ਵਿਖਾਉਣ ਨੂੰ ਜੀ ਕਰਦਾ। ਪੂਰੀ ਚੰਗੀ ਕੱਟੀ ਆ ਤੇ 1.5 ਦੀ ਕਹਿਤੀ ਓਮਕਾਰ ਵੀਰੇ ਨੇ।
ਬਾਕੀ ਸੰਧੂ ਸਾਹਿਬ ਕੋਈ 10 ਸੂਏ ਚੋਲੇ ਫਿਰ ਵੀ ਵਧਣੀ ਆ, ਘਟਣੀ ਤਾਂ ਹੈ ਹੀ ਨਹੀਂ।
ਹਾਂ, ਵਧਣੀ ਆ ਜਮਾਂ ਹੀ ਨਹੀਂ। ਤੇ ਹੁਣ ਫਿਰ ਤੇਰੇ ਏਰੀਏ 'ਚ ਕੀ ਮਾਹੌਲ ਚੱਲ ਰਿਹਾ?
ਬਹੁਤ ਵਧੀਆ, ਬਹੁਤ ਵਧੀਆ, ਓਕੇ ਓਕੇ।
ਓਕੇ ਆ ਨਾ? ਰੱਖੀਏ ਇਹ ਖਿੱਚ ਕੇ?
ਮੈਂ ਕਹਿੰਦਾ ਬਾਈ ਤੀਸਰੀ ਆ, ਪਤਾ ਨਹੀਂ ਕਿੰਨੀਆਂ ਕੁ ਹੋ ਜਾਣੀਆਂ।
ਸਹੀ ਗੱਲ ਆ ਹਨਾ? ਠੀਕ ਆ, ਬੁਲਾ ਦਈਏ ਫਤਿਹ ਫਿਰ।
ਸਹੀ ਗੱਲ ਕਿ ਨਹੀਂ? ਹਾਂ।
ਠੀਕ ਆ। ਲਓ ਵੀ ਸੱਜਣੋ, ਓਮਕਾਰ ਵੀਰ ਦੇ ਕੋਲੇ ਇਹ ਪਸ਼ੂ ਸੀਗੇ ਜਿਹੜੇ ਆਪਾਂ ਵੀਡੀਓ ਦੇ ਵਿੱਚ ਕਵਰ ਕਰ ਲਿਆ ਤੇ ਗੱਲਾਂ ਬਾਤਾਂ ਕੀਤੀਆਂ, ਮਨ ਖੁਸ਼ ਹੋਇਆ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ, ਤੁਹਾਡਾ ਇਹ ਵੀ ਧੰਨਵਾਦ ਆ। ਮਿਲਦੇ ਹਾਂ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ।